ਅਸੀਂ ਇੰਨੇ ਦੁਖੀ ਹੋ ਗਏ ਆਂ ਕਿ ਅਸੀਂ ਆਹਨੇ ਇਹਨੂੰ ਅਜੇ ਵੀ ਮੱਤ ਪੈ ਜੇ ਤੇ ਸਾਡੇ ਵੀ ਕੱਖ ਰਹਿ ਜਾਣ, ਇਹ ਵੀ ਆਪਣੀ ਰਹਿੰਦੀ ਜ਼ਿੰਦਗੀ ਭੋਗ।
ਨਗ ਜਿਹੜਾ ਅੱਖਾਂ 'ਚ ਰੜਕਦਾ ਮੋਦੀ, ਇਹ ਵੀ ਨਾਲ ਹੀ ਸਾਂਭਿਆ ਜਾਊਗਾ। ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਏਕਾ ਵਾ। ਮੋਦੀ ਨੂੰ ਦਿੱਲੀ ਦੇ ਵਿੱਚ ਡਟ ਕੇ ਮੁਕਾਬਲਾ ਕਰਾਂਗੇ, ਚਾਹੇ ਅਸੀਂ ਹਾਨੀ, ਚਾਹੇ ਦਿੱਲੀ 'ਚ ਮੋਦੀ ਹਾਨੀ। ਹੇਰਾ ਫੇਰੀ ਚੱਕ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਮੋਦੀ ਧੌਣ ਤੇ ਗੋਡਾ ਰੱਖ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।
ਇਹਨਾਂ ਨੂੰ ਰੱਦ ਕੀਤਾ ਜਾਵੇ। ਕਿਸਾਨ ਯੂਨੀਅਨ ਦੇ ਨਾਲ ਆ, ਸਾਰਾ ਪੂਰਾ ਪੰਜਾਬ ਨਾਲ ਆ। ਜਿਹੜੇ ਦੋ ਕਾਨੂੰਨ ਨੇ, ਇੱਕ ਬਿਜਲੀ ਦਾ ਕਾਨੂੰਨ ਆ, ਇੱਕ ਪਰਾਲੀ ਸਾੜਨ ਦਾ ਜੁਰਮਾਨੇ ਦਾ ਆ ਸਜ਼ਾ, ਉਹ ਵੀ ਰੱਦ ਕੀਤਾ ਜਾਵੇ। ਤੇ ਇਹਦਾ ਵਿਰੋਧ, ਪੁਰਜ਼ੋਰ ਵਿਰੋਧ ਕਰਦੇ ਆ, ਜਥੇਬੰਦੀਆਂ ਦੇ ਅਸੀਂ ਨਾਲ ਆ, ਤਗੜੇ ਹੋ ਕੇ ਨਾਲ ਆ।
ਅਸੀਂ ਕਿਸਾਨਾਂ ਬਾਰੇ ਇਹੋ ਕਹਿਣਾ ਚਾਹੁੰਦੇ ਆ, ਜਿੰਨੀ ਸਾਡੇ ਇੱਥੇ ਖਲੋਤੇ ਆ ਕਿਸਾਨ ਵੀਰ, ਇਹ ਬੰਦਾ ਸਿੰਘ ਬਹਾਦਰ ਦੇ ਜ਼ਮੀਨਾਂ ਦੇ ਮਾਲਕ ਵਾਰਸ ਬਣਾ ਕੇ ਉਹਨਾਂ ਨੇ ਸਾਨੂੰ ਇੱਥੇ ਸਾਜਿਆ ਵਾ। ਤੇ ਜੇ ਸਾਡੇ ਬੰਦਾ ਸਿੰਘ ਬਹਾਦਰ ਦੇ ਵਿੱਚ ਅਸੀਂ ਉਹ ਨਹੀਂ, ਲੇਕਿਨ ਜਜ਼ਬਾ ਤੇ ਸਾਡੇ ਵਿੱਚ ਉਹੋ ਹੀ ਆ, ਅਣਖ ਵੀ ਸਾਡੇ 'ਚ ਉਹੋ ਹੀ ਆ। ਜੇ ਅਸੀਂ ਇਹਨਾਂ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਅਸੀਂ ਇੱਥੇ ਡਟ ਕੇ ਲੜ ਸਕਦੇ ਹਾਂ, ਦਿੱਲੀ ਤਾਂ ਸਾਡੇ ਗਾੜੀ ਇੱਕ ਛੋਟੀ ਜਿਹੀ ਚੀਜ਼ ਆ। ਬੜੇ ਅਸੀਂ ਇਹਦੇ ਨਾਲੋਂ ਵੱਡੇ ਤੋਂ ਵੱਡੇ ਪਿੱਛੇ ਵੀ ਵਕਤ ਵੇਖ ਲਏ ਆ, ਪਰ ਆਹ ਜਿਹੜਾ ਮੋਦੀ ਨੇ ਵਕਤ ਪਾਇਆ ਵਾ, ਇਹ ਬਹੁਤ ਭਿਆਨਕ ਵਕਤ, ਬਹੁਤ ਮਾੜਾ ਇੱਕ ਕਿਸਾਨਾਂ ਨੂੰ ਪਾਇਆ। ਇਹਨੂੰ ਇਹ ਨਹੀਂ ਪਤਾ ਕਿ ਬੰਦਾ ਸਿੰਘ ਬਹਾਦਰ ਦੀਆਂ ਜੋ ਫੌਜਾਂ ਕਿਸਾਨ ਆ, ਇਹਨਾਂ ਦੇ ਅੱਗੇ ਨਹੀਂ ਕੋਈ ਅੜਨ ਦਿੱਤਾ ਤੇ ਇਸ ਤੋਂ ਅੱਗੇ ਹੁਣ ਕੌਣ ਅੜਨ ਦਊਗਾ? ਜੇ ਪਹਿਲਾਂ ਇੰਦਰਾ ਗਾਂਧੀ ਨੇ ਸਾਡੇ ਨਾਲ, ਇਸ ਦੇਸ਼ ਦੇ ਨਾਲ ਜ਼ੁਲਮ ਕੀਤਾ, ਇੰਦਰਾ ਗਾਂਧੀ ਸੋਧੀ ਗਈ, ਉਸ ਤੋਂ ਬਾਅਦ ਬੇਅੰਤ ਸਿੰਘ ਆ ਗਿਆ, ਉਹਨੇ ਮਾੜਾ ਕੀਤਾ ਇਸ ਪੰਜਾਬ ਦੇ ਨਾਲ, ਉਹ ਸੋਧਿਆ ਗਿਆ। ਤੀਜਾ ਇੱਕ ਇਹ ਨਗ ਜਿਹੜਾ ਅੱਖਾਂ 'ਚ ਰੜਕਦਾ ਮੋਦੀ, ਇਹ ਵੀ ਨਾਲ ਹੀ ਸਾਂਭਿਆ ਜਾਊਗਾ। ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਏਕਾ ਵਾ ਤੇ ਅਸੀਂ ਮੋਦੀ ਨੂੰ ਦਿੱਲੀ ਦੇ ਵਿੱਚ ਡਟ ਕੇ ਮੁਕਾਬਲਾ ਕਰਾਂਗੇ, ਚਾਹੇ ਅਸੀਂ ਹਾਨੀ, ਚਾਹੇ ਦਿੱਲੀ 'ਚ ਮੋਦੀ ਹਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੰਨੇ ਦੁਖੀ ਹੋ ਗਏ ਆਂ ਕਿ ਅਸੀਂ ਆਹਨੇ ਇਹਨੂੰ ਅਜੇ ਵੀ ਮੱਤ ਪੈ ਜੇ ਤੇ ਸਾਡੇ ਵੀ ਕੱਖ ਰਹਿ ਜਾਣ, ਇਹ ਵੀ ਆਪਣੀ ਰਹਿੰਦੀ ਜ਼ਿੰਦਗੀ ਭੋਗ ਲਵੇ।
ਵਾਰੀ ਤੈਨੂੰ ਜਿੱਤਿਆ, ਛੱਡ ਆਏ ਤੇਰੇ ਤਖਤਾਂ ਨੂੰ। ਕਿੰਨੀ ਵਾਰੀ ਤੈਨੂੰ ਜਿੱਤਿਆ, ਛੱਡ ਆਏ ਤੇਰੇ ਤਖਤਾਂ ਨੂੰ। ਕਿੰਨੀ ਵਾਰ ਤੇਰੀ ਆਣ ਬਚਾਈ, ਯਾਦ ਤਾਂ ਕਰ ਉਹਨਾਂ ਵਕਤਾਂ ਨੂੰ। ਕਿੰਨੀ ਵਾਰੀ ਤੇਰੀ ਇੱਜ਼ਤ ਬਚਾਈ, ਯਾਦ ਤਾਂ ਕਰ ਉਹਨਾਂ ਵਕਤਾਂ ਨੂੰ। ਆਪਣੀ ਹੋਵੇ ਮਰਲਾ ਨਹੀਂ ਛੱਡਦੇ, ਆਪਣੀ ਹੋਵੇ ਮਰਲਾ ਨਹੀਂ ਛੱਡਦੇ, ਬੇਗਾਨੀ ਪੈਰ ਅਸੀਂ ਧਰਦੇ ਨਹੀਂ ਆ, ਤੈਥੋਂ ਦਿੱਲੀਏ ਡਰਦੇ ਨਹੀਂ।